ਪਿੰਡ ਚਮਿਆਰੀ ਦੇ ਜਿਹੜੇ ਦੋ ਨੌਜਵਾਨ ਸੀ, ਜਿਨ੍ਹਾਂ ਦੀ ਸ਼੍ਰੀਨਗਰ ਦੇ ਵਿੱਚ ਅੱਤਵਾਦੀਆਂ ਵੱਲੋਂ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ, ਇਸ ਦੀ ਡੈੱਡ ਬੋਡੀ ਪਹੁੰਚਣ ਤੋਂ ਬਾਅਦ ਹੁਣ ਪਰਿਵਾਰ ਦੇ ਵੱਲੋਂ ਕੁਝ ਇਤਰਾਜ਼ ਜਤਾਏ ਜਾ ਰਹੇ ਨੇ। ਪਰਿਵਾਰ ਵੱਲੋਂ ਅ, ਉਹਦੀ ਜੋ ਮੈਡੀਕਲ ਰਿਪੋਰਟ ਹੈ ਜਾਂ ਪੋਸਟਮਾਰਟਮ ਰਿਪੋਰਟ ਹੈ, ਉਹ ਪੂਰੀ ਮੰਗੀ ਜਾ ਰਹੀ ਹੈ ਔਰ ਇਹ ਕਿਹਾ ਗਿਆ ਕਿ ਓਨਾ ਚਿਰ ਅੰਤਿਮ ਸੰਸਕਾਰ ਨਹੀਂ ਹੋਏਗਾ। ਦੋਸ਼ ਜਿਹੜੇ ਸਿੱਧੇ ਤੌਰ ਤੇ ਲਾਏ ਜਾ ਰਹੇ ਨੇ ਕਿ ਅ, ਜੋ ਅੰਮ੍ਰਿਤਪਾਲ ਦੀ ਡੈੱਡ ਬੋਡੀ ਪਹੁੰਚੀ, ਜਿਹੜੀ ਕਿ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਉਹਨਾਂ ਦੇ ਉੱਤੇ ਕੁੱਟ ਦੇ ਨਿਸ਼ਾਨ ਨੇ, ਕੁੱਟਮਾਰ ਕੀਤੀ ਗਈ ਕਥਿਤ ਤੌਰ ਤੇ। ਇਹ ਗੰਭੀਰ ਤੌਰ ਦੇ ਉੱਤੇ ਉਹਨਾਂ ਦੇ ਨਿਸ਼ਾਨ ਜਿਹੜੇ ਅ, ਇਲਜ਼ਾਮ ਜਿਹੜੇ ਲਾਏ ਗਏ ਨੇ। ਔਰ ਮੀਡੀਆ ਦੇ ਨਾਲ ਵੀ ਗੱਲਬਾਤ ਕਰਦਿਆਂ ਉਹਨਾਂ ਦੇ ਭਾਂਜੇ ਰਵਿੰਦਰ ਤੇ ਉਹਨਾਂ ਦੇ ਬ੍ਰਦਰ ਇਕਬਾਲ ਸਿੰਘ ਨੇ ਇਹ ਗੱਲ ਅ, ਸਾਂਝੀ ਕੀਤੀ ਹੈ ਮੀਡੀਆ ਦੇ ਨਾਲ ਕਿ ਉਹਨਾਂ ਨੂੰ ਇਸ ਗੱਲ ਦਾ ਖਦਸ਼ਾ ਹੈ ਕਿ ਉਹਨਾਂ ਦੇ ਨਾਲ ਕਥਿਤ ਇਸ ਤਰ੍ਹਾਂ ਲੱਗਦਾ ਕਿ ਉਹਨਾਂ ਨਾਲ ਕੁੱਟਮਾਰ ਕੀਤੀ ਗਈ ਹੈ। ਤਾਂ ਗੰਭੀਰ ਇਲਜ਼ਾਮ ਨੇ। ਪਹਿਲਾਂ ਪਰਿਵਾਰ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਦੋ ਵਜੇ ਅੰਤਿਮ ਸੰਸਕਾਰ ਜਿਹੜਾ ਉਹ ਅੰਮ੍ਰਿਤਪਾਲ ਦਾ ਕਰ ਦਿੱਤਾ ਜਾਏਗਾ। ਰੋਹਿਤ ਦੀ ਜਿਹੜੀ ਡੈੱਡ ਬੋਡੀ ਹੈ, ਉਹ ਹਲੇ ਸ਼੍ਰੀਨਗਰ ਤੋਂ ਚੱਲੀ ਨਹੀਂ ਹੈ ਤੇ ਇਹ ਡੈੱਡ ਬੋਡੀ ਇੱਥੇ ਪਹੁੰਚਣ ਤੋਂ ਬਾਅਦ ਹੁਣ ਅੱਜ ਜਿਵੇਂ ਤਸਵੀਰਾਂ ਦੇਖ ਸਕਦੇ ਹੋ, ਸਾਰੇ ਪਿੰਡ ਦੇ ਲੋਕ ਜਿਹੜੇ ਨੇ ਇੱਥੇ ਪਹੁੰਚੇ ਨੇ ਤੇ ਉਹਨਾਂ ਨੇ ਇਸ ਗੱਲ ਦਾ ਖਦਸ਼ਾ ਜ਼ਾਹਿਰ ਕੀਤਾ ਹੈ ਕਿ ਜੋ ਅੰਮ੍ਰਿਤਪਾਲ ਹੈ ਉਸ ਦੇ ਨਾਲ ਅ, ਕੁੱਟਮਾਰ ਜਿਹੜੀ ਉਹ ਕੀਤੀ ਹੈ। ਤਾਂ ਪਿੰਡ ਵਾਲੇ ਵੀ ਇਸ ਗੱਲ ਦੇ ਉੱਤੇ ਕਾਫੀ ਜਿਹੜਾ ਹੈ ਉਹ ਇਤਰਾਜ਼ ਕਰ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਉਹ ਇਹ ਜਿਹੜੀ ਡੈੱਡ ਬੋਡੀ ਹੈ ਉਹ ਦੇਖ ਸਕਦੇ, ਆਸ-ਪਾਸ ਉਹਨਾਂ ਦੇ ਰਿਸ਼ਤੇਦਾਰ, ਪਰਿਵਾਰਕ ਮੈਂਬਰ, ਉਹਨਾਂ ਦੇ ਰਿਲੇਟਿਵ ਜਿਹੜੇ ਨੇ ਉਹ ਇੱਥੇ ਨੇ, ਮੌਜੂਦ ਨੇ। ਤਾਂ ਸਾਰੇ ਸਾਰਿਆਂ ਦਾ ਹੀ ਇੱਥੇ ਇਤਰਾਜ਼ ਇਹਨਾਂ ਵੱਲੋਂ, ਹਾਲਾਂਕਿ ਜੰਮੂ ਕਸ਼ਮੀਰ ਸਰਕਾਰ ਵੱਲੋਂ ਕੰਪਨਸੇਸ਼ਨ ਵੱਲੋਂ ਜ਼ਰੂਰ ਕੋਈ ਚੈੱਕ ਜਿਹੜੇ ਨੇ ਉਹ ਭੇਜੇ ਗਏ ਨੇ। ਤਾਂ ਅਜਿਹੇ ਅ, ਇੱਕ ਚੈੱਕ ਭੇਜਿਆ ਗਿਆ ਹੈ ਪੰਜਾਹ ਹਜ਼ਾਰ ਰੁਪਈਏ ਦਾ। ਤਾਂ ਉਹ ਪਰਿਵਾਰ ਨੇ ਕਿਹਾ ਕਿ ਸਾਨੂੰ ਪੈਸੇ ਦੀ ਅ, ਸ- ਅ, ਸਾਡੇ ਲਈ ਕੋਈ ਅਜੇ ਵੈਲਿਊ ਫਿਲਹਾਲ ਨਹੀਂ ਹੈ, ਕਿਉਂਕਿ ਸਾਨੂੰ ਫਿਲਹਾਲ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਇਸ ਦੀ ਮੌਤ ਅ, ਜਿਹੜੀ ਹੈ ਉਹ ਕਿਵੇਂ ਹੋਈ, ਕਿਉਂਕਿ ਉਹ ਪਰਿਵਾਰ ਦਾ ਇਹ ਵੀ ਕਹਿਣਾ ਹੈ ਕਿ ਸਾਨੂੰ ਹਾਲੇ ਤੱਕ ਕੋਈ ਗੋਲੀਆਂ ਦਾ ਨਿਸ਼ਾਨ ਜਿਹੜਾ ਉਹ ਨਹੀਂ ਮਿਲਿਆ। ਅ, ਦੋ ਦਿਨ ਪਹਿਲਾਂ ਹੀ ਇਹ ਨੌਜਵਾਨ ਅ, ਜੰਮੂ ਕਸ਼ਮੀਰ ਲਈ ਰਵਾਨਾ ਹੋਏ ਸੀ, ਸ਼੍ਰੀਨਗਰ ਲਈ ਰਵਾਨਾ ਹੋਏ ਸੀ, ਕਾਰਪੈਂਟਰ ਦਾ ਕੰਮ ਕਰਦੇ ਸੀ ਤੇ ਅੰਮ੍ਰਿਤਪਾਲ ਜੋ ਉੱਥੇ ਪਹਿਲਾਂ ਵੀ ਜਾਂਦਾ ਸੀ ਤੇ ਰੋਹਿਤ ਪਹਿਲੀ ਵਾਰ ਉਹਨਾਂ ਦੇ ਨਾਲ ਗਿਆ ਸੀ। ਤੇ ਉਸ ਤੋਂ ਬਾਅਦ ਅ, ਜੋ ਰਾਤ ਖਬਰ ਆਈ ਕਿ ਗੋਲੀਆਂ ਮਾਰ ਕੇ ਜੋ ਹੱਤਿਆ ਕੀਤੀ ਗਈ, ਤਾਂ ਹੁਣ ਜਦੋਂ ਉਸ ਦਾ ਤਾਬੂਤ ਖੋਲ੍ਹਿਆ ਗਿਆ ਤਾਂ ਉਸ ਦੇ ਵਿੱਚ ਪਰਿਵਾਰ ਦੇ ਵੱਲੋਂ ਜਿਹੜੇ ਇਤਰਾਜ਼ ਨੇ ਉਹ ਸਾਹਮਣੇ ਆਏ ਨੇ। ਤਾਂ ਇਹ ਵੱਡੇ ਗੰਭੀਰ ਇਲਜ਼ਾਮ ਨੇ ਤੇ ਪਰਿਵਾਰ ਮੰਗ ਕਰ ਰਿਹਾ ਕਿ ਪਰ- ਜੋ ਸਾਨੂੰ ਜੋ ਇਹ ਪਤਾ ਲੱਗੇ, ਜਿਹੜੀ ਇਹਨਾਂ ਦੀ ਜੋ ਡੈੱਡ ਬੋਡੀ ਹੈ ਉਹ ਅ, ਉਸ ਦੀ ਸਾਨੂੰ ਪੋਸਟਮਾਰਟਮ ਰਿਪੋਰਟ ਦਿਖਾਈ ਜਾਵੇ।
ਉੱਥੋਂ ਦੇ ਪ੍ਰਸ਼ਾਸਨ ਨੇ ਪਰਿਵਾਰ ਨੂੰ ਕੁਝ ਦੱਸਿਆ ਵੀ ਕੀ ਕਾਰਨ ਹੋਈ ਹੈ ਕਿੱਦਾਂ?
ਪਰਿਵਾਰ ਨੂੰ ਉੱਥੋਂ ਦੀ ਪੁਲਿਸ ਨੇ ਕੁਝ ਨਹੀਂ ਦੱਸਿਆ।
ਸਾਰੇ ਇਹੀ ਦੱਸਿਆ ਬਸ ਡੈਥ ਹੋਈ ਆ ਜੀ।
ਹੂੰ ਹੂੰ
ਆਹੀ ਕੱਲ੍ਹ ਦਾ ਨਿਊਜ਼ ਵੀ ਇਹੀ ਚੱਲਣ ਦੇ ਆ, ਏ ਕੇ ਸੰਤਾਲੀ ਨਾਲ ਬ੍ਰੈਸਟ ਵੱਜੀਆਂ ਜੇ ਹੋਇਆ, ਏ ਕੇ ਸੰਤਾਲੀ ਨਾਲ ਬ੍ਰੈਸਟ ਵੱਜੇ, ਬੰਦੇ ਨੂੰ ਪਤਾ ਨਹੀਂ ਲੱਗਦਾ ਜੀ ਕਿੱਥੇ ਵੱਜੀ ਆ।
ਹੁਣ ਜਦੋਂ ਤੱਕ ਤੁਸੀਂ ਕਿਸ ਚੀਜ਼ ਦੀ ਹੁਣ ਡਿਮਾਂਡ ਕਰ ਰਹੇ ਹੋ?
ਸਾਨੂੰ ਇਨਸਾਫ ਚਾਹੀਦਾ, ਸਾਨੂੰ ਪਤਾ ਲੱਗਣਾ ਚਾਹੀਦਾ ਕੀ ਕੀ ਰੀਜ਼ਨ ਹੈ, ਕੀ ਡੈਥ ਕਿਉਂ ਹੋਈ ਆ। ਕੀ ਪਤਾ ਕਿਉਂ ਨਹੀਂ, ਉੱਦਾਂ ਹੀ ਸੱਟਾਂ ਤੋਂ ਇਲਾਜ ਨਹੀਂ ਹੋਇਆ ਹੋਵੇ ਜਾਂ ਕੁਛ ਉੱਦਾਂ ਹੀ ਪੋਸਟਮਾਰਟਮ ਕਰਤਾ, ਕੀ ਚੱਕਰ ਆ?
ਭਾਈ, ਸੰਸਕਾਰ ਹੁਣ ਕਿੱਦਾਂ ਕਰਨਾ ਹੈ? ਸੰਸਕਾਰ
ਨਹੀਂ ਕਰਨਾ ਇਹ।
ਅੱਛਾ, ਜਦੋਂ ਤੱਕ
ਸਾਨੂੰ ਗੱਲ ਸਾਫ਼, ਸਾਨੂੰ ਕਲੀਅਰ ਚਾਹੀਦਾ ਬਸ, ਗੱਲ ਕੀ ਰੀਜ਼ਨ ਕੀ ਬਸ ਜੀ।
ਹਾਲੇ ਪਰਿਵਾਰ ਨਾਲ ਸਲਾਹ ਕਰਕੇ।
ਠੀਕ ਹੈ,
ਤੁਹਾਨੂੰ ਕੀ ਲੱਗਦਾ ਕਿ ਮਾਰ ਕੁਟਾਈ ਹੋਈ ਹੈ, ਮਤਲਬ ਕਿ ਗੋਲੀ ਨਹੀਂ?
ਮਾਰ ਕੁਟਾਈ ਹੋਈ ਉਹਦੇ ਫੇਸ ਤੋਂ ਲੱਗਦਾ ਜੀ।
ਠੀਕ ਠੀਕ ਹੈ ਜੀ।
ਬਸ ਜੀ, ਬਾਕੀ thank.
ਅਸੀਂ ਸਿਰਫ ਪ੍ਰਸ਼ਾਸਨ ਕੋ ਉਹਨਾਂ ਦੀ ਮੈਡੀਕਲ ਰਿਪੋਰਟ ਜਾਂ ਪੋਸਟਮਾਰਟਮ ਦੀ ਜਿਹੜੀ ਰਿਪੋਰਟ ਆ ਉਹਦੀ ਡਿਮਾਂਡ ਕਰ ਰਹੇ ਹਾਂ ਕਿ ਸਾਨੂੰ ਕਲੀਅਰ ਹੋਵੇ ਕਿ ਉਹਨਾਂ ਦੇ ਕਿੱਦਾਂ ਸ਼ਾਟਸ ਲੱਗੇ ਆ, ਡੈਥ ਕਿਸ ਕਾਰਨ ਹੋਈ ਆ, ਗੋਲੀਆਂ ਦੇ ਨਾਲ ਹੋਈ ਆ ਜਾਂ ਕਿਸ ਕਾਰਨ ਹੋਈ ਆ। ਉਹ ਸਾਨੂੰ ਹਾਲੇ ਤੱਕ ਕੁਝ ਵੀ ਪ੍ਰੋਵਾਈਡ ਨਹੀਂ ਹੋਇਆ।
ਨਹੀਂ, ਤੁਹਾਨੂੰ ਜਿਹੜੀ ਤੁਸੀਂ ਬੋਡੀ ਦੇਖੀ, ਤੁਹਾਨੂੰ ਉਹ 'ਤੇ ਇਤਰਾਜ਼ ਕੀ ਲੱਗ ਰਿਹਾ ਹੈ?
ਸਰ, ਇਤਰਾਜ਼ ਇਹ ਹੈ ਕਿ ਸਾਨੂੰ ਕਲੀਅਰ ਹੀ ਨਹੀਂ ਕੀਤਾ ਕਿ ਮੈਡੀਕਲ ਰਿਪੋਰਟ, ਜੇ ਉਹਨਾਂ ਦਾ ਪੋਸਟਮਾਰਟਮ ਹੋਇਆ, ਮੈਡੀਕਲ ਰਿਪੋਰਟ ਹੋਈ ਹੋਏਗੀ।
ਸਰ, ਗੋਲੀਆਂ ਦੇ ਨਿਸ਼ਾਨ ਹੈ ਨੇ ਕਿ
ਨਹੀਂ ਸਰ, ਹਾਲੇ ਤੇ ਨਹੀਂ ਲੱਭਿਆ, ਸਿਰਫ ਫੇਸ ਦੇ ਉੱਪਰ ਸੱਟਾਂ ਨੇ।
ਕੀ ਲੱਗਦਾ ਫਿਰ ਤੁਹਾਨੂੰ ਜੇ
ਸਰ, ਹਾਲੇ ਪ੍ਰਸ਼ਾਸਨ ਨੂੰ ਡਿਮਾਂਡ ਕੀਤੀ ਹੈ ਮੈਡੀਕਲ ਰਿਪੋਰਟ।
ਲੋਕਲ ਜਿਹੜੇ ਲੋਕਲ ਪੁਲਿਸ ਵਾਲੇ ਪਹੁੰਚੇ, ਉਹਨਾਂ ਨਾਲ ਤੁਸੀਂ ਗੱਲਬਾਤ ਕੀਤੀ?
ਜੀ, ਉਹਨਾਂ ਨੂੰ ਕਿਹਾ ਹੈ ਕਿ ਮੈਡੀਕਲ ਰਿਪੋਰਟ ਵਗੈਰਾ ਸਾਨੂੰ ਪ੍ਰੋਵਾਈਡ ਕਰਾਈ ਜਾਵੇ, ਓਨਾ ਚਿਰ ਬਾਕੀ ਹਾਲੇ ਪਰਿਵਾਰ ਸਾਰਾ ਬੈਠਾ ਹੈ ਜੀ।
ਇੱਕ ਉਹਨਾਂ ਨੇ ਅਨਾਉਂਸ ਕੀਤਾ ਜੀ, ਉਹ ਆਫੀਸਰ ਆਏ ਸੀ ਕਿ ਇੱਕ ਲੱਖ ਰੁਪਏ ਚੈੱਕ ਜਾਂ ਪੰਜਾਹ ਹਜ਼ਾਰ ਕੈਸ਼, ਕੋਈ ਇਸ ਤਰ੍ਹਾਂ ਦੀ ਗੱਲ ਹੋਈ ਹੈ?
ਅ, ਜੀ ਸਰ, ਉਹ ਉੱਥੋਂ ਜੰਮੂ ਕਸ਼ਮੀਰ ਤੋਂ ਆਇਆ। ਉਹ ਤਾਂ ਸਰ ਚਲੋ ਗੱਲ ਪੈਸੇ ਦੀ ਨਹੀਂ ਹੁੰਦੀ, ਪੈਸੇ ਨਾਲ ਜਾਨ ਨਹੀਂ ਮੁੜ ਜਾਣੀ।
ਉਹ ਤਾਂ ਹੈ।
ਗੱਲ ਇਹ ਹੈ ਕਿ ਸਾਨੂੰ ਘੱਟੋ ਘੱਟ ਇਹ ਕਲੀਅਰ ਕੀਤਾ ਜਾਵੇ ਕਿ ਜੇ ਉਹਦੀ ਡੈਥ ਹੋਈ ਹੈ, ਕਿਸ ਤਰੀਕੇ ਕਾਰਨ ਹੋਈ ਹੈ ਤੇ ਕਿੱਦਾਂ ਗੋਲੀਆਂ ਲੱਗੀਆਂ, ਕਿੱਥੇ ਲੱਗੀ ਹੈ।
ਨਹੀਂ, ਉਹ ਕਹਿੰਦੇ ਗੋਲੀ ਲੱਗੀ ਹੈ, ਤੁਹਾਨੂੰ ਲੱਗਦਾ ਗੋਲੀ ਨਹੀਂ ਲੱਗੀ?
ਨਹੀਂ ਲੱਗੀ।
ਨਹੀਂ, ਸਾਨੂੰ ਹਾਲੇ ਤੱਕ ਤੇ ਨਹੀਂ ਲੱਗਦਾ, ਸਾਨੂੰ ਸਾਨੂੰ ਹਾਲੇ ਤੱਕ ਨਹੀਂ ਲੱਗ ਰਿਹਾ ਜੀ ਕਿ ਗੋਲੀ ਲੱਗੀ ਹੈ।
ਠੀਕ ਹੈ ਜੀ।
ਅ, ਜਿਹੜੇ ਸਥਾਨਕ ਅਧਿਕਾਰੀ ਨੇ ਉਹ ਵੀ ਇੱਥੇ ਪਹੁੰਚੇ ਨੇ, ਤਾਂ ਗੱਲਬਾਤ ਜਿਹੜੀ ਪਰਿਵਾਰ ਵੱਲੋਂ ਕੀਤੀ ਜਾ ਰਹੀ ਹੈ, ਉਹਨਾਂ ਵੱਲੋਂ ਜੋ ਇਤਰਾਜ਼ ਸੀ ਉਹ ਪ੍ਰਗਟਾਏ ਜਾ ਰਹੇ ਨੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, ਅੰਮ੍ਰਿਤਸਰ।